ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਕਰੀ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਇਸ ਘਰੋਂ ਦੋਸਤੋ ਇੱਕ ਪਹਿਲਾਂ ਵੀਡੀਓ ਆਪਾਂ ਅਪਲੋਡ ਕੀਤੀ ਸੀ, ਤਕਰੀਬਨ ਕੁਝ ਕੁ ਟਾਈਮ ਹੋ ਗਿਆ, ਮਹੀਨਾ ਕੁ ਡੇਢ ਕੁ ਮਹੀਨਾ ਜਿਹੜਾ ਘੱਟੋ ਘੱਟ ਵੀ ਜਿਹੜਾ ਸਮਾਂ ਹੋ ਗਿਆ, ਠੀਕ ਆ। ਤੇ ਪਸ਼ੂ ਵਪਾਰ ਦਾ ਕੰਮ ਆ ਬਾਈ ਹੋਰਾਂ ਦਾ, ਤੇ ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਅੱਜ ਇਸ ਵੀਡੀਓ ਦੇ ਵਿੱਚ। ਨਗ ਤੁਹਾਨੂੰ ਚਾਰ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚ ਦੋਸਤੋ ਇੱਕ ਮੱਝ ਆ, ਠੀਕ ਆ ਜੀ, ਕੋਈ ਇੱਕ ਦੋ ਸੂਬੇ ਜਿਹੜੀ ਆਪ ਵੀ ਪਹਿਲਾਂ ਜਿਹੜੀ ਦੋਸਤੋ ਚੁਆਈ ਕੀਤੀ ਆ, ਠੀਕ ਆ ਜੀ। ਹੁਣ ਫਿਲਹਾਲ ਬਿਲਕੁਲ ਅੱਗੇ ਗੱਭਣ ਆ, ਕੁਝ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਇੱਕ ਰੰਗ ਆ, ਇੱਕ ਨੀਲੀ ਰਾਵੀ ਦਾ ਕੱਟਾ ਸ਼ੌਕੀਨ ਵੀਰਾਂ ਦੇ ਲਈ, ਜਿਹੜੇ ਅੱਗੇ ਵੀਰ ਕੋਈ ਖਾਸੇ ਤੌਰ ਤੇ ਸ਼ੌਕੀਨ ਨੇ ਨੀਲੀ ਰਾਵੀ ਕੱਟਾ ਖਰੀਦਣ ਤੇ ਤੁਸੀਂ ਇਹ ਕੱਟਾ ਵੀ ਖਰੀਦ ਸਕਦੇ ਹੋ। ਤੇ ਇੱਕ ਜਿਹੜੀ ਆ ਦੋਸਤੋ ਵੱਛੀ ਹੈ, ਠੀਕ ਆ, ਕੁਝ ਕੁ ਮਹੀਨਿਆਂ ਦੀ ਇੱਕ ਵੱਛੀ ਆ, ਉਹ ਵੀ ਚਾਹਵਾਨ ਵੀਰਾਂ ਵਾਸਤੇ ਆ ਵੀ ਜਿਹਨੇ ਅੱਗੇ ਬਿਲਕੁਲ ਥੋੜ੍ਹੀ ਬਹੁਤੀ ਸੇਵਾ ਹੋਰ ਕਰਕੇ 2-4 ਮਹੀਨਿਆਂ 'ਚ ਜਿਹੜੀ AI ਦੇ ਬਿਲਕੁਲ ਕਾਬਲ ਆ। ਸੋ ਪੂਰੀ ਡਿਟੇਲ ਜਿਹੜੀ ਆ ਦੋਸਤੋ ਅੱਜ ਇਹਨਾਂ ਪਸ਼ੂਆਂ ਦੀ ਆਪਾਂ ਬਾਈ ਹੋਰਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ 26 ਜੂਨ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਕੋਈ 5:30, 5 ਕੁ ਵਜੇ ਦਾ ਜਿਹੜਾ ਦੋਸਤੋ ਸ਼ਾਮ ਦਾ ਸਮਾਂ ਹੈ। ਤੇ ਇੱਕ ਵਹਿੜ ਸੂਈ ਬਿਲਕੁਲ ਤਿਆਰੀ ਦੇ ਵਿੱਚ ਆ, ਠੀਕ ਹੈ ਜੀ। ਚੰਗੀ ਵਹਿੜ ਆ, ਸੋਹਣੀ ਆ, ਕੱਦ ਕਾਠ ਸੋਹਣਾ। ਬਾਕੀ ਪੂਰੀ ਗੱਲਬਾਤ ਆਪਾਂ ਵੇਰਵਾ ਲੈਂਦੇ ਹਾਂ ਭਾਜੀ ਹੋਰਾਂ ਤੋਂ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਭਾਈ।
ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ।
ਠੀਕ ਆ। ਤੇ ਅੱਜ ਭਾਜੀ ਪਸ਼ੂ ਆਪਣੇ ਕੋਲ ਚਾਰ ਵਿਕਾਊ ਆ?
ਚਾਰ ਆ ਜੀ।
ਪਿਛਲੀ ਵੀਡੀਓ ਦਾ ਕੀ ਰਿਸਪੌਂਸ ਰਿਹਾ ਸੀਗਾ ਜੀ?
ਪਿਛਲੀ ਤੇ ਇਹੀ ਮਹਾਰਾਜ ਦੀ ਕਿਰਪਾ ਜੀ, ਪਹਿਲੇ ਜਦੋਂ ਵੀਡੀਓ ਆਪਾਂ ਪਾਈ ਉਦੋਂ ਹੀ ਸਾਰੇ ਤਿੰਨੇ ਸੇਲ ਹੋ ਗਏ।
ਸੇਲ ਹੋ ਗਏ ਸੀ? ਹਾਂਜੀ, ਠੀਕ ਆ।
ਉਦਣ ਹੀ ਸ਼ਾਮਾਂ ਤੱਕ। ਹਾਂਜੀ।
ਬਾਕੀ ਪਸ਼ੂ ਵੀ ਚੰਗੇ, ਭਾਅ ਪੜਤਾ ਵੀ ਠੀਕ ਸੀਗਾ ਜੀ।
ਹਾਂਜੀ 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 ਹਾਂਜੀ।
ਤੇ ਰੇਟ ਅੱਜ ਵੀ ਬਿਲਕੁਲ ਜਾਇਜ਼ ਹੀ ਹੋਣਗੇ?
ਬਿਲਕੁਲ ਜਾਇਜ਼ ਜੀ, ਬਿਲਕੁਲ ਜਾਇਜ਼ ਜੀ।
ਠੀਕ ਆ।
ਹਾਂਜੀ
ਸੋ ਫਿਲਹਾਲ ਇੱਕ ਆਪਾਂ ਵਹਿੜ ਤੋਂ ਸਟਾਰਟ ਕਰ ਲਈਏ।
ਹਾਂਜੀ ਵੀਰ ਜੀ।
ਤੇ ਬਾਕੀ ਆਪਦੇ ਭੈਣ ਭਰਾਵਾਂ ਨੂੰ ਤੁਸੀਂ ਵੀ ਦੱਸ ਦਿਓ ਜੀ, ਪਿੰਡ ਆਪਣਾ ਸ਼ਕਰੀ ਹੈ ਜਿੱਥੇ ਵਿਜ਼ਿਟ ਕਰਨੀ ਆ।
ਪਿੰਡ ਸ਼ਕਰੀ ਜੀ, ਨਾਮ ਮੇਰਾ ਸਰਬਜੀਤ ਸਿੰਘ ਜੀ, ਜ਼ਿਲ੍ਹਾ ਤਹਿਸੀਲ ਤਰਨਤਾਰਨ ਸਾਹਿਬ ਜੀ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ। ਸੋ ਆਜੋ ਜੀ। ਭਾਜੀ, ਇਹ ਕੀ ਡਿਟੇਲ ਹੈ ਇਸ ਵਹਿੜ ਦੀ?
ਇਹਦਾ ਵੀਰ ਜੀ ਦੂਜਾ ਸੂਆ ਵਾ ਜੀ।
ਜੀ।
ਪਹਿਲੇ ਸੂਏ ਘਰ ਵਾਲਿਆਂ ਨੇ ਮਤਲਬ ਵੀ 18 ਤੋਂ 20 ਲੀਟਰ ਦੁੱਧ ਇਹਨੇ ਭਰਾਇਆ ਵਾ।
ਠੀਕ ਹੈ ਜੀ।
ਤੇ ਹੁਣ ਇਹ ਦਿਨ 2-4 ਦਿਨ ਖੜਦੀ ਆ, ਤਿਆਰੀ ਤੇ ਆ ਬਿਲਕੁਲ। ਥਣ ਤੋਂ ਚੰਗਾ ਕੀ ਦੁੱਧ 20 ਤੋਂ ਪਲੱਸ ਹੀ 25 ਦੇ ਲਗਭਗ ਕੱਢੂਗੀ। ਬਾਕੀ ਗਾਂ ਸੇਵਾ ਦੀ ਵੀਰ ਦੀ ਕਿਸੇ ਦੀ ਡਿਪੈਂਡ ਵਾ।
ਠੀਕ ਹੈ ਜੀ। ਬਿਲਕੁਲ, ਬਾਕੀ ਸੇਵਾ ਦਾ ਡਿਪੈਂਡ ਹੈ ਜੀ।
ਹਾਂਜੀ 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 ਵੱਧ।
ਪਹਿਲੇ ਸੂਬੇ ਨੇ 20 ਲੀਟਰ ਪਾਤਾ ਸੀਗਾ।
ਹਾਂਜੀ ਹਾਂਜੀ, 18 ਤੋਂ 20 ਲੀਟਰ ਪਾਇਆ ਜੀ।
ਠੀਕ ਹੈ।
ਹਾਂਜੀ
ਪਹਿਲੇ ਸੂਬੇ ਦੋਸਤੋ ਫਸਟ ਟਾਈਮਰ ਨੇ ਬਿਲਕੁਲ 20 ਲੀਟਰ ਦੀ ਮਿਲਕ ਦੀ ਕਪੈਸਿਟੀ ਹੈ ਜਿਹੜੀ ਦੋਸਤੋ ਚੱਲੀ ਆ, ਠੀਕ ਆ।
ਹਾਂਜੀ। ਬਾਕੀ ਥਣ ਥੁਣ ਥਣ ਚੱਡਾ ਬਹੁਤ ਵਧੀਆ ਸੋਹਣਾ ਲੱਗਾ ਵਾ।
ਤੇ ਸੈਕੰਡ ਟਾਈਮਰ ਆ, ਦੂਜਾ ਸੂਬਾ ਸੂਣ ਜਾ ਰਹੀ ਆ।
ਹਾਂਜੀ, ਠੰਡੀ ਧੀਰੀ ਆ, ਕੋਈ ਇਹ ਥਣ ਰੋਕ ਰੋਕ ਦੇ ਚੁਆਈ ਥਣ।
ਬਾਕੀ ਹੈਗੀ ਤਿਆਰੀ ਤੇ ਆ ਬਿਲਕੁਲ ਜੀ,
ਬਿਲਕੁਲ ਤਿਆਰੀ ਤੇ ਜੀ, 2-3 ਦਿਨ ਖੜਦੀ ਬਸ।
2-3 ਦਿਨ ਲੈ ਜੂਗੀ ਅਜੇ, ਠੀਕ ਆ।
ਹਾਂਜੀ, ਲੈ ਜਾਓ ਜੀ।
ਸੋ ਬਾਕੀ ਆ ਦੇਖੋ।
ਬਿਲਕੁਲ ਆਵੇ। ਬਾਕੀ ਇਹ ਨਹੀਂ ਵੀ ਕੋਈ ਉਹੋ ਜਿਹੀ ਚੁਆਈ ਵੀ ਐ ਚੰਗੀ, ਥਣ ਵੀ ਚੰਗਾ, ਚੱਡਾ ਵੀ ਫੜੀ ਵਾਲਾ ਜੀ, ਚੱਡਾ ਠੰਡੀ ਧੀਰੀ।
ਬਾਕੀ ਬਿਲਕੁਲ ਜਿਹੜਾ ਦੋਸਤੋ ਅਡਰ ਆ, ਸ਼ਾਨਦਾਰ ਕੁਆਲਿਟੀ ਆ, ਠੀਕ ਆ।
ਹਾਂਜੀ, ਮੁੱਠੀ ਵਾਲਾ ਥਣ ਜੀ, ਚੁਆਈ ਪੂਰੀ ਐ ਵਧੀਆ ਕਰਾਈ।
ਥਣ ਤੁਹਾਨੂੰ ਬਿਲਕੁਲ ਮੁੱਠੀ ਵਾਲਾ ਤੇ ਹੱਥੀ ਚੁਵਾਈ ਵਾਲਾ ਥਣ ਆ। ਬਾਕੀ ਰਹੀ ਗੱਲ ਕੱਦ ਕਾਠ ਦੀ, ਕੱਦ ਕਾਠ ਵੀ ਪੂਰਾ, ਠੀਕ ਆ।
ਕੱਦ ਕਾਠ ਵੀ ਪੂਰਾ ਵਾ ਜੀ।
ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਜਿਹੜੀ ਗਿਣਤੀ ਕਰ ਸਕਦੇ ਹੋ ਇਸ ਵਹਿੜ ਦੀ।
ਹਾਂਜੀ, ਇਹ ਵੀ ਕੋਈ ਠੰਡੀ ਧੀਰੀ ਚੁਆਈ ਕੋਈ।
ਠੀਕ ਹੈ। ਬਾਕੀ ਸੱਜੇ ਖੱਬਿਓਂ ਬਹਿਣੀ ਵਾਲੇ ਪਾਸਿਓਂ ਜਿਹੜਾ ਤੁਸੀਂ ਆਹ ਨੋਟ ਕਰ ਲਓ ਜੀ। ਠੀਕ ਆ।
ਬਾਕੀ ਖੋਲ ਕੇ
ਖੋਲ ਕੇ ਦਿਖਾ ਦਿਓ ਜੀ, ਦਿਖਾਈਏ ਖੋਲ ਕੇ।
ਖੋਲੋ।
ਠੀਕ ਆ। ਬਾਕੀ ਪਿਓਰ ਜਾਤ ਜੂਤ ਵਾਲੀ ਤਾਂ ਪੂਰੀ ਹੈ ਜੀ।
ਪੂਰੀ ਜੀ, ਬੋਦੀ ਵਾਲੀ ਆ ਜਾਂ ਬਰੀਡ ਚੰਗੀ ਆ।
ਹਾਂ, ਤੇ ਛੋਟਾ ਜਿਹਾ ਕੰਨ ਆ, ਬਰੀਡ ਦੇ ਵਿੱਚ ਪੂਰੀ ਆ।
ਆਹ
ਸੋ
ਲੰਮੀ ਕਰ।
ਚੰਗੀ ਮਿਲਕ ਕਪੈਸਿਟੀ ਰਹੂਗੀ ਦੋਸਤੋ। ਬਾਕੀ ਅਡਰ ਕੁਆਲਿਟੀ ਨੂੰ, ਸਟਰਕਚਰ ਬੋਡੀ ਨੂੰ ਦੇਖ ਕੇ ਲੱਗਦਾ ਵੀ ਸੋਹਣਾ ਮਿਲਕ ਪਾ ਦੂਗੀ। ਬਾਕੀ 20 ਲੀਟਰ ਤੋਂ ਪਲੱਸ ਦੀ ਆਪਾਂ ਜਿਹੜੀ ਉਮੀਦ ਕਰ ਸਕਦੇ ਹਾਂ। ਬਾਕੀ ਅੱਗੇ ਸੇਵਾ ਦਾ, ਠੀਕ ਹੈ ਜੀ।
ਬਾਕੀ ਸੇਵਾ ਵੀ
ਹਾਂਜੀ ਹਾਂਜੀ, ਆਹ ਦੇਖੋ ਜੀ, ਬਣਤਰ ਸਾਰੀ ਜਿਹੜੀ ਮੈਟਰ ਕਰਦੀ ਹੈ।
ਅਜੇ ਲੇਵਾ ਤੇ ਹੋਰ, ਲੇਵਾ ਤੇ ਹੋਰ ਬਣਾਊਗੀ ਜੀ, ਅਜੇ ਢਿੱਲਾ ਜਿਹਾ ਪੋਲਾ ਲੇਵਾ ਤੇ ਉਹਨਾਂ ਫਾੜੀ ਵਾਲਾ ਚੱਡਾ ਉਹਨਾਂ ਗਾਂਹ ਕਰੂ, ਉਹਨਾਂ ਪਛਾਂ ਕਰੂ।
ਮਤਲਬ ਜੇ ਇੱਕ ਅੱਧਾ ਦਿਨ ਰਹਿ ਗਈ ਤੇ ਹਜੇ ਹੋਰ ਕੱਢ ਦੂਗੀ, ਹਨਾ।
ਕੱਢੂ ਕੱਢੂ ਜੀ, ਅਜੇ ਰਹੂ, ਅਜੇ ਗੱਲਬਾਤ ਹੀ ਕੋਈ ਨਹੀਂ। ਲੈ ਜੀ।
ਠੀਕ ਹੈ ਜੀ। ਹਾਂਜੀ, ਤੇ ਇਹਦਾ ਮੁੱਲ ਭਾਜੀ ਕਿੰਨਾ ਕੁ ਰੱਖਿਆ ਫਿਰ?
ਮੁੱਲ ਇਹਦਾ ਵੀਰ ਜੀ 65,000 ਰੁਪਈਆ ਵਾ ਤੇ ਜੋ ਕਿ ਲੈਣ ਦੇਣ ਆਪਾਂ 60,000 ਰੁਪਈਆ।
60,000 ਚ।
ਹਾਂਜੀ ਹਾਂਜੀ।
ਠੀਕ ਹੈ ਜੀ। 65,000 ਜਿਹੜੀ ਦੋਸਤੋ ਡਿਮਾਂਡ ਆ, ਠੀਕ ਆ। ਬਾਕੀ ਲੈਣ ਦੇਣ ਦੀ ਜੇ ਗੱਲ ਕਰੀਏ ਤੇ 60,000 ਰੁਪਈਏ ਦੇ ਵਿੱਚ ਜਿਹੜੀ ਦੋਸਤੋ ਇਹ ਵਹਿੜ ਦਿੱਤੀ ਜਾਊਗੀ। ਬਾਕੀ ਚੰਗੀ ਖਾਸੀ ਫੇਸ ਕੁਆਲਿਟੀ, ਠੀਕ ਆ, ਤੇ ਬੋਦੀ ਵਾਲੀ ਵਹਿੜ ਆ, ਬਿਲਕੁਲ ਛੋਟਾ ਸਮਾਲ ਸਾਈਜ਼ ਕੰਨ ਹੈਗਾ। ਬਾਕੀ ਸਭ ਤੋਂ ਵੱਡੀ ਗੱਲ ਠੰਡੀ ਧੀਰੀ ਕਾਫੀ ਹੈ, ਠੀਕ ਆ।
ਥਣ ਬਹੁਤ ਵਧੀਆ ਲੱਗਾ ਜੀ।
ਇਹ ਹੋ ਗਈ ਵਹਿੜ। ਇਸ ਤੋਂ ਬਾਅਦ ਇੱਕ ਮੱਝ ਤੁਹਾਨੂੰ ਦਿਖਾਉਣੇ ਆ ਦੋਸਤੋ। ਸੈਕਿੰਡ ਨੰਬਰ ਤੇ ਇੱਕ ਮੱਝ ਵਿਕਾਊ ਆ, ਠੀਕ ਆ। ਇਹ ਗੱਭਣ ਆ ਜੀ,
ਇਹ ਗੱਭਣ ਜੀ, ਇਹਦੇ 6 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਆਪਣੀ ਆਪ ਆਪਾਂ ਦੋ ਤਿੰਨ ਸੂਏ ਚੋਏ, ਤੀਜੇ ਚੌਥੇ ਸੂਏ ਸੂੰਦੀ ਦੁੱਧ ਤੇ।
ਹੁਣ ਚੌਥੇ ਸੂਏ ਸੂੰਦੀ ਆ।
ਹਾਂਜੀ ਹਾਂਜੀ, 14 ਲੀਟਰ ਦੀ ਦੁੱਧ ਦੀ, 13 ਤੋਂ 14 ਲੀਟਰ ਦੁੱਧ ਭਰਾਉਂਦੀ ਆ ਜੀ।
ਠੀਕ ਆ, 13 ਤੋਂ 14।
ਇਹ ਬਹਾਨਾ ਲਾਗੇ ਕਰਕੇ ਬਣਾਉਂਦੀ, ਹੁਣ 2-4 ਦਿਨਾਂ ਦੇ ਵਿੱਚ ਵਿੱਚ ਹਫ਼ਤੇ 'ਚ ਬਿਲਕੁਲ ਤਿਆਰੀ ਤੇ ਹੋ ਜੀ।
6 ਜੁਲਾਈ ਨੂੰ ਦਿਨ ਪੂਰੇ।
ਹਾਂਜੀ ਹਾਂਜੀ, 6 ਜੁਲਾਈ ਨੂੰ ਆਪਣੇ ਆਪ ਦੀ ਆ ਜੀ, ਇਹਦਾ ਨਹੀਂ ਕੋਈ।
ਲਓ ਜੀ, 6 ਜੁਲਾਈ ਨੂੰ ਜਿਹੜੇ ਦੋਸਤੋ ਦਿਨ ਪੂਰੇ ਆ, ਤਿੰਨ ਸੂਏ ਘਰ ਪੀਤੇ ਹੋਏ ਆ ਭਾਜੀ ਸਰਬਜੀਤ ਸਿੰਘ ਹੋਰਾਂ ਨੇ। ਸੋ ਐਰਕੀ ਚੌਥੇ ਸੂਏ ਦੇ ਵਿੱਚ ਸੇਲ ਕਰਨ ਦਾ ਜਿਹੜਾ ਪ੍ਰੋਗਰਾਮ ਬਣਾਇਆ, ਠੀਕ ਆ।
ਮੋਹਰਾ ਨਸਲ ਦੀ
ਪਤਲੇ ਪਿੰਡੇ ਦੀ ਆ, ਮੋਹਰਾ ਦੇ ਵਿੱਚ ਆ, ਠੀਕ ਆ, ਕਾਲੀ ਮੋਹਰਾ ਦੀ ਆ।
ਸ਼ਾਹ ਕਾਲੀ, ਕੋਈ ਇੱਕ ਵਾਲ ਵੀ ਚਿੱਟਾ ਨਹੀਂਗਾ।
ਤੇ ਮੱਥੇ ਤੋਂ ਲੈ ਕੇ ਬਾਈਆਂ ਦਾ ਵੀ ਇੱਕ ਵਾਲ ਵੀ ਜਿਹੜਾ ਵਾਈਟ ਨਹੀਂ ਹੈਗਾ। ਸੋ ਬਾਕੀ ਤੁਹਾਨੂੰ ਇੱਕ ਵਾਰੀ ਆ ਪੂਛ ਤੋਂ ਵੀ ਦਿਖਾ ਦਿੰਦੇ ਆ ਵੀ ਕੋਈ ਵੀਰ ਹਨਾ ਵੀ ਕਿਸੇ ਮਨ ਦੇ ਵਿੱਚ ਡਾਊਟ ਨਾ ਹੋਵੇ, ਬਿਲਕੁਲ ਜੈਟ ਬਲੈਕ ਆ ਜੀ, ਠੀਕ ਆ।
ਪੂਰੀ ਪੂਰੀ ਥੱਲਿਓਂ ਬਣੂਗੀ ਵੀ ਦੁੱਧ ਨਗਰ ਪੂਰੀ, ਇਹ ਨਹੀਂ ਵੀ ਕੋਈ ਇਹਦੇ ਵਿੱਚ ਕੋਈ ਕਮੀ ਕੋਈ ਥਣ ਦੀ, ਚਵਾ ਦੀ, ਬਹਾਨੇ ਦੀ।
ਹਾਂ, ਠੀਕ ਆ। ਤੇ 14-15 ਤੱਕ ਚੱਲਦੀ ਰਹੀ ਹੈ ਜੀ ਆਪਣੇ ਕੋਲ।
ਹਾਂਜੀ ਹਾਂਜੀ, ਪੱਧਰੀ ਸੇਵਾ ਜੀ ਤੇ 13 ਤੇ 14 ਦੇ ਵਿੱਚ ਆਪਾਂ ਦਾ ਚੋਇਆ ਜੀ, ਤਿੰਨ ਸੂਏ ਚੋਏ, ਹਰ ਵਰਿਆਈ ਆ।
ਫਾਰਵਰ ਆਈ ਹੈ ਦੋਸਤੋ, ਠੀਕ ਹੈ। ਨਵੇਂ ਦੁੱਧ ਰਲ ਜਾਂਦੀ ਹੈ ਕੋਈ ਮਹੀਨੇ ਕੁ ਬਾਅਦ ਹੀ।
ਹਾਂਜੀ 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 ਹਾਂਜੀ। ਆਪ 2 ਕੁ ਮਹੀਨੇ ਮਤਲਬ ਇਹ ਛੱਡੀ ਦੀ ਦਿੱਤੀ 2-3 ਮਹੀਨੇ।
ਤੇ ਮੂੰਹ ਮੱਥਾ ਤੁਸੀਂ ਆ ਦੇਖੋ। ਠੀਕ ਹੈ ਜੀ। ਤੇ 7 ਜੁਲਾਈ ਨੂੰ ਦਿਨ ਪੂਰੇ ਆ।
ਹਾਂਜੀ,
ਖੋਲ ਕੇ ਦਿਖਾ ਦਿੰਦੇ ਆ ਤੋਰ ਕੇ, ਠੀਕ ਆ ਜੀ। ਹੈਵੀ ਬਾਡੀ weight ਆ, ਪੂਰੀ ਭਾਰੀ ਸਰੀਰਕ ਬਣਤਰ ਆ, ਠੀਕ ਹੈ। ਪੁੱਠੇ ਪਾਠੇ ਦੇ ਵੇਖੋ ਤੁਸੀਂ, ਚੜਾਈ ਕਾਫੀ ਆ, ਪਤਲਾ ਪਿੰਡਾ, ਬਿਲਕੁਲ ਜਿਵੇਂ ਆਪਾਂ ਕਹਿ ਦਈਏ ਵੀ ਕਾਗਜ਼ ਵਰਗਾ, ਠੀਕ ਆ, ਗੰਢੇ ਦੀ ਛਿੱਲ ਜਿਹਾ ਪਿੰਡਾ, ਠੀਕ ਹੈ।
ਦੁੱਧ ਵਾਲੀ ਆ ਜੀ ਵੀਰ ਜੀ, ਪੂਰਾ ਦੁੱਧ ਦੇ, ਪੂਰਾ ਦੁੱਧ ਫੈਂਟ ਦੁੱਧ ਪੂਰੀ ਹੈ ਵਧੀਆ ਮਤਲਬ ਬਣਾਉਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਤੇ ਕੱਦ ਵਜਨ ਵਾਲੀ ਹੈ ਦੋਸਤੋ, ਠੀਕ ਆ। ਕੱਦ ਵੀ ਪੂਰਾ ਸੋਹਣਾ ਹੈ ਤੇ ਭਾਰਾ ਪਿੰਡਾ, ਵਜਨ ਪੂਰਾ ਹੈਗਾ, ਠੀਕ ਆ। ਤੇ ਬਾਕੀ ਤੁਹਾਡੇ ਸਾਹਮਣੇ ਆ ਡਿਟੇਲ ਜਿਹੜੀ ਬਾਈ ਸਰਬਜੀਤ ਸਿੰਘ ਹੋਰਾਂ ਨੇ ਸਾਂਝੀ ਕੀਤੀ ਆ ਵੀ 2 3 3 ਸੂਏ ਜਿਹੜੇ ਆ ਉਹ ਘਰੇ ਰਿਕਾਰਡ ਵੇਖਿਆ ਹੈਗਾ ਵੀ ਘੱਟੋ ਘੱਟ ਵੀ 13 14 14 ਤੋਂ ਪਲੱਸ ਵੀ ਜਿਹੜੀ ਚੱਲਦੀ ਰਹੀ ਹੈ, ਠੀਕ ਆ।
14 ਦੇ ਵਿੱਚ ਦੁੱਧ ਮਤਲਬ 13 14 ਪੱਧਰੀ ਸੇਵਾ ਤੇ ਇੰਨਾ ਵੰਡ ਜ਼ਿਆਦਾ ਨਹੀਂ ਜੀ, ਕੋਈ ਜ਼ਿਆਦਾ ਵੰਡ ਵਾਲੀ ਨਹੀਂ, ਇੰਨਾ ਪੱਧਰਾ ਜਿਹਾ ਵੰਡ ਚ 2-3 ਕਿਲੋ ਪਾਇਆ, ਇਹ 13-14 ਲੀਟਰ ਦੁੱਧ ਭਰਾ ਦਿੰਦੀ ਹੈ।
ਹਾਂ, ਚੰਗੇ ਗੁਣਾਂ ਦੀ ਮਾਲਕ ਹੈ ਜੀ, ਠੀਕ ਆ।
ਹਾਂਜੀ ਹਾਂਜੀ, ਫਿਰ ਕੈਂਡ ਵਧੀਆ ਚਵਾਈ ਵੀ ਇੱਕ ਨੰਬਰ, ਕੋਈ ਥਣ ਚ ਨਹੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਵਧੀਆ ਬਿਲਕੁਲ ਓਕੇ ਜੀ, ਓਕੇ ਆ।
ਠੀਕ ਹੈ। ਹੁਣ ਫਿਲਹਾਲ ਜਿਹੜੀ ਤਿੱਪਣ ਦਾ ਬਿਲਕੁਲ ਓਕੇ ਰਿਪੋਰਟ ਹੈ ਜੀ।
ਕੋਈ
ਤੇ ਡਰਾਈ ਕੀਤੀ ਨੂੰ ਕਿੰਨਾ ਕੁ ਚਿਰ ਹੋ ਗਿਆ ਦੁੱਧੋਂ ਛੱਡੀ ਨੂੰ?
2 ਮਹੀਨੇ ਜੀ, 2 ਮਹੀਨੇ ਛੱਡੀ ਦੀ ਆ ਜੀ।
2 ਮਹੀਨੇ। ਠੀਕ ਹੈ ਜੀ,
ਇਹਦੇ ਆਪਾਂ ਤੁਹਾਨੂੰ ਸੂਏ ਚੋਏ ਜੀ, ਹਰ ਵਰਿਆਈ ਆ ਤੇ ਇਹਦੀਆਂ ਝੋਟੀਆਂ।
ਠੀਕ ਹੈ ਜੀ। ਬਾਕੀ ਦੁੱਧੋਂ ਡਰਾਈ ਕਰੀ ਨੂੰ ਵੀ ਜਿਹੜਾ ਦੋਸਤੋ 2 ਮਹੀਨੇ ਤੋਂ ਪਲੱਸ ਸਮਾਂ ਹੋ ਗਿਆ, ਠੀਕ ਆ।
ਹਾਂ, 2 2.5 ਛੱਡੀ ਹੈ।
ਬੈਕ ਸਾਈਡ ਤੋਂ ਵੇਖੋਗੇ ਬਿਲਕੁਲ ਜਿਹੜਾ ਪੱਧਰ ਥਣ ਦੇ ਵਾ ਅੱਜ ਦੇ ਸਮੇਂ, ਠੀਕ ਆ।
ਪੱਧਰਾ ਥਣ ਵਾਨਾ ਜੀ, ਚਵਾਈ ਇੱਕ ਨੰਬਰ।
ਹਜੇ ਲਾਏ ਪੈਣੀ ਆ, ਮਤਲਬ ਕਿ ਨੇੜੇ ਤੁਸੀਂ ਦੱਸਿਆ ਵੀ
ਇਹ ਨੇੜੇ ਜੀ ਲਾਉਂਦੀ ਆ ਜੀ 2-4 ਦਿਨਾਂ ਦੇ ਵਿੱਚ। ਹੁਣ ਜਿਸ ਤਰ੍ਹਾਂ ਲਾਹੇ ਪੈ ਗਈ ਆ, ਅੱਜ ਦੇ ਵਾਰ ਤਾਂ ਪੂਰੀ ਤਿਆਰ ਹੋ ਜੂਗੀ।
ਮਤਲਬ ਕਿ ਹਜੇ ਘੱਟੋ ਘੱਟ 10 ਕੁ ਦਿਨ ਬਾਕੀ ਆ,
10 ਦਿਨਾਂ ਦੇ ਵਿੱਚ ਵਿੱਚ ਸੂ ਪਊਗੀ।
ਠੀਕ ਆ। ਤੇ ਮੁੱਲ ਇਹਦਾ ਜੀ?
ਇਹਦਾ ਮੁੱਲ ਤੇ ਜੀ 85,000 ਤੇ 82 ਦੀ ਦੇਵਾਂਗੇ।
82 ਦੀ।
ਹਾਂਜੀ ਹਾਂ ਨਾ ਜੀ।
ਹਾਂ ਨਾ ਜਿਹੜੀ, ਠੀਕ ਆ, 82,000 ਦੀ ਭਰਾਵੋ ਇਹ ਜਿਹੜੀ ਮੱਝ ਤੁਹਾਨੂੰ ਬਣ ਜਾਊਗੀ। ਪੂਰੀ ਭਾਰੀ ਆ, ਸਰੀਰਕ ਬਣਤਰ ਸੋਹਣੀ ਆ, ਰਿਕਾਰਡ ਤੁਹਾਨੂੰ ਦੱਸ ਦਿੱਤਾ, ਫੇਸ ਕੁਆਲਿਟੀ ਚੰਗੀ, ਮੂੰਹ ਮੱਥੇ ਦੀ ਵੇਖੋਗੇ, ਸਿੰਗਾਂ ਦੀ ਬਣਤਰ ਵੇਖੋਗੇ, ਹਰ ਪਾਸਿਓਂ ਪੂਰੀ ਆ, ਠੀਕ ਆ। ਦੋਸਤੋ ਇੱਕ ਨੈਕਸਟ ਤੀਜੇ ਨੰਬਰ ਤੇ ਇੱਕ ਤੁਹਾਨੂੰ ਆਪਾਂ ਕੱਟਾ ਦਿਖਾ ਦਿੰਦੇ, ਮਾਲੀ ਦਿਖਾ ਦਿੰਦੇ। ਬਹੁਤੇ ਵੀਰ ਚਾਹਵਾਨ ਹੁੰਦੇ ਹੋ ਤੁਸੀਂ ਨੀਲੀ ਰਾਵੀ ਦਾ ਕੱਟਾ ਖਰੀਦਣ ਦੇ, ਚਾਹੇ ਕੱਟੀਆਂ ਝੋਟੀਆਂ, ਠੀਕ ਹੈ। ਤੇ ਉਹਨਾਂ ਵੀਰਾਂ ਲਈ ਆ ਜਿਹਨੇ ਖਾਸ ਤੌਰ ਤੇ ਘਰੇ ਰੱਖਣਾ ਹੈ। ਕਿਉਂ ਭਾਜੀ ਸਰਬਜੀਤ ਜੀ?
ਹਾਂਜੀ ਹਾਂਜੀ, ਘਰੇ ਵਾਲਾ, ਦੂਜਾ ਨਹੀਂ ਜੀ ਕੋਈ ਵੀ ਫੋਨ ਕਰੇ ਵੀਰ, ਘਰ ਵਾਲਾ, ਘਰ ਰੱਖਣ ਵਾਲਾ।
ਘਰੇ ਵਾਲਾ ਖਾਸ ਬੰਦਾ ਜਿਹੜਾ ਘਰੇ ਰੱਖਣ ਨੂੰ ਦੋਸਤੋ ਤੁਸੀਂ ਚਾਹਵਾਨ ਹੋ, ਘਰੇ ਰੱਖਣ ਵਾਲਾ ਘਰੇਲੂ ਵੀਰ ਕੋਈ ਸੰਪਰਕ ਕਰਿਓ। ਨੀਲੀ ਰਾਵੀ ਦਾ ਕੱਟਾ ਵਿਕਾਊ ਆ, ਪੂਰੀ ਡਿਟੇਲ ਪੁੱਛ ਲਾਂਗੇ, ਕਿੰਨੀ ਉਮਰ ਆ, ਮੂੰਹੋਂ ਦੰਦੋਂ ਟੇਢੇ ਕੱਟ ਦੇ ਵਿੱਚ ਆ, ਠੀਕ ਆ। ਮਾਰਕਿੰਗ ਆ ਵੇਖ ਸਕਦੇ ਹੋ ਤੁਸੀਂ, ਟੇਢਾ ਕੱਟ ਆ, ਅੱਖਾਂ ਬਿੱਲੀਆਂ, ਮਨਕੀ ਅੱਖ ਆ ਦੋਸਤੋ, ਤੇ ਸਿੰਗੀ ਸੁੰਗੀ ਬਹੁਤ ਸੋਹਣੀ ਆ, ਛੋਟਾ ਜਿਹਾ ਸਿੰਗ ਆ। ਅਗਲੇ ਪੈਰਾਂ ਤੇ ਜਵਾਬ ਤੁਹਾਨੂੰ ਮਿਲ ਜੂਗਾ। ਆਹ ਮਗਰਲੇ ਪੈਰ ਬਿਲਕੁਲ ਧੋਤੇ ਹੋਏ, ਠੀਕ ਆ। ਪੂਛ ਉੱਪਰ ਤੱਕ ਵਾਈਟ ਤੇ ਬਿਲਕੁਲ ਪਤਲੇ ਪਿੰਡੇ ਦਾ ਮਾਲੀ ਆ। ਤੇ ਪੁੱਛਦੇ ਆ ਡਿਟੇਲ ਆਪਾਂ। ਅੱਛਾ ਭਾਜੀ ਸਰਬਜੀਤ ਜੀ, ਕੀ ਇਹਦੀ ਡਿਟੇਲ ਪਿਛੋਕੜ ਕਿਵੇਂ ਆ?
ਛੋਕੜੇ ਦਾ ਵੀਰ ਜੀ, ਜਿਹੜੀ ਮੈਂ ਦਾ ਕੱਟਾ ਵਾ, ਦੁੱਧ 13 14 15 ਦੇ ਵਿੱਚ ਵਿੱਚ ਉਹਦੀ ਸਮੇਟੀ, ਚੰਗੇ ਮਾਲੀ ਵੀ ਚੰਗੇ ਦਾ ਕੱਟਾ, ਮਤਲਬ ਚੰਗਾ ਰਵਾ ਜਾਂਦਾ।
ਹਾਂਜੀ, ਹਾਂ ਠੀਕ ਆ ਜੀ। ਆਪ ਹੁਣ ਇਹਦੀ ਉਮਰ ਕਿੰਨੀ ਕੁ ਹੋ ਗਈ?
ਤੇ ਲਗਭਗ ਉਮਰ ਇਹਦੀ ਮੇਰੇ ਹੱਥੋਂ ਦਾ ਦੰਦ ਭੰਨਣ ਡਿਆ ਵਾ।
ਠੀਕ ਆ ਜੀ, ਠੀਕ ਆ।
ਹਾਂਜੀ
ਦੋ ਦੇ ਦੰਦ ਭੰਨ ਕੇ ਥੋੜੇ ਚੱਕੇ ਹੈ ਨਾ ਜੀ, ਠੀਕ ਆ, ਹਜੇ ਬਰਾਬਰ ਨਹੀਂ ਕੀਤੇ ਗਏ ਦੋਸਤੋ,
ਹਾਂਜੀ, ਥੋੜੇ ਚੱਕੇ ਆ ਜੀ। ਹਾਂਜੀ, 2.25 ਸਾਲਾਂ ਦਾ ਉਮਰ ਇਹਦੀ ਜਾਂ ਇੱਥੇ ਕੁ ਲਗਭਗ ਹੈਗੀ ਆ ਜੀ।
ਠੀਕ ਆ ਜੀ। ਬਾਕੀ ਆ ਤੁਸੀਂ ਵੀਡੀਓ ਦੇ ਵਿੱਚ ਵੀ ਚੈੱਕ ਕਰ ਸਕਦੇ ਹੋ। ਬਾਕੀ ਸਾਰੇ ਜਿਹੜੇ ਦੁੱਧ ਦੰਦ ਆ, ਠੀਕ ਆ ਜੀ, ਤੇ ਵਿਚਲੇ ਜਿਹੜੇ ਦੋਂਦ ਦੇ ਆ ਉਹ ਦੰਦ ਬਰਾਬਰ ਨਹੀਂ ਹਜੇ ਚੱਕੇ ਗਏ, ਠੀਕ ਆ ਜੀ।
ਹਾਂਜੀ, ਇਹ ਦੁੱਧ ਦੰਦ। ਹਾਂਜੀ ਹਾਂਜੀ,
ਕੱਢੇ ਜ਼ਰੂਰ ਆ ਪਰ ਬਰਾਬਰ ਨਹੀਂ, ਹਾਫ ਆ। ਤੇ ਟੇਢੇ ਕੱਟ ਦੇ ਵਿੱਚ ਆ ਮਾਲੀ, ਸੋ ਪਸੰਦ ਆਊਗਾ ਤੁਹਾਨੂੰ। ਤੇ ਖੋਲ ਕੇ ਤੋੜ ਕੇ ਦਿਖਾਉਣੇ ਆ ਟੈਸਟੀਕਲ ਤੋਂ ਵੀ ਆਪਾਂ ਤੁਹਾਨੂੰ ਪ੍ਰੋਪਰ, ਬਾਕੀ ਚਾਲ ਢਾਲ ਸਾਰੇ ਬੰਨਿਓ ਦਿਖਾਉਣੇ ਆ, ਠੀਕ ਆ।
ਨਾ ਲਗਾ ਚੁੱਕਣਾ।
ਲਓ ਜੀ, ਲਓ ਜੀ। ਚਲੋ ਜੀ, ਠੀਕ ਆ। ਸੋ ਮਾਲੀ ਜਿਹੜਾ ਦੋਸਤੋ ਚੰਗਾ ਹੈ, ਜਿਹੜੇ ਵੀਰ ਨੇ ਅੱਗੇ ਘਰੇਲੂ ਪਸ਼ੂਆਂ ਦੇ ਵਿੱਚ ਰੱਖਣਾ, ਅੱਗੇ ਨਸਲ ਦੇ ਲਈ ਰੱਖਣਾ, ਠੀਕ ਆ, ਤੇ ਉਹਨਾਂ ਨੂੰ ਜਿਹੜੀ ਪਹਿਲ ਹੈਗੀ ਆ, ਬਾਈ ਕਹਿੰਦਾ ਵੀ ਘੱਟੋ ਘੱਟ ਵੀ ਘਰੇ ਰੱਖਣ ਵਾਲੇ ਵੀਰ ਜ਼ਰੂਰ ਸੰਪਰਕ ਕਰਨ, ਜਿਨ੍ਹਾਂ ਨੇ ਅੱਗੇ ਪਸ਼ੂ ਮਾਲ ਦੇ ਵਿੱਚ ਰੱਖਣਾ, ਠੀਕ ਆ। ਤੇ ਬਾਕੀ ਕੱਟਾ ਚੰਗਾ ਓਵਰਆਲ, ਜਿੰਨਾ ਵੀ ਕੱਟਾ ਪ੍ਰੋਪਰ ਆ। ਤੇ ਇਹਦਾ ਮੁੱਲ ਫਿਰ ਲੈਣ ਦੇਣ ਕੀ ਕੀਤਾ ਜੀ?
ਮੁੱਲ ਇਹਦਾ ਵੀਰ ਜੀ ਮੁੱਲ 25,000 ਆ, 22,000 ਦਾ ਲੈਣ ਦੇਣ ਜੀ।
ਹਾਂਜੀ, 22,000 ਦਾ ਜੀ।
ਹਾਂਜੀ।
ਠੀਕ ਹੈ ਜੀ। 22,000 ਜਿਹੜੀ ਦੋਸਤੋ ਹਾਂ ਨਾ 22,000 ਆ ਤੇ 25,000 ਡਿਮਾਂਡ ਆ, ਠੀਕ ਆ। ਬਾਕੀ ਓਵਰਆਲ ਕੱਟਾ ਬਹੁਤ ਵਧੀਆ ਚੰਗਾ, ਪਿੱਛੋਂ ਚੰਗੇ ਰਵੇ ਦੇ ਵਿੱਚੋਂ ਬਾਈਆਂ ਦਾ ਦੱਸਿਆ ਜਾਂਦਾ ਵੀ ਚੰਗੇ ਰਵੇ ਦੇ ਵਿੱਚੋਂ ਟੈਸਟੀਕਲ ਚੰਗੇ ਆ। ਸੋ ਚੰਗੀ ਬਰੀਕੀ ਵਾਲਾ, ਠੀਕ ਆ। ਮਾਰਕਿੰਗ ਓਨੀ ਕੁ ਆ ਜਿੰਨੀ ਕੁ ਜਾਇਜ਼ ਚਾਹੀਦੀ ਆ ਨੀਲੀ ਰਾਵੀ ਦੇ ਵਿੱਚ ਪਸ਼ੂ ਦੇ ਵਿੱਚ। ਸੋ ਸਿੰਗੀ ਸੁੰਗੀ ਇੱਕ ਵਾਰੀ ਤੁਸੀਂ ਆ ਬੜੇ ਧਿਆਨ ਦੇ ਨਾਲ ਦੇਖ ਲਓ, ਠੀਕ ਆ। ਤੇ ਇੱਕ ਲਾਸਟ ਦੇ ਵਿੱਚ ਤੁਹਾਨੂੰ ਵੱਛੀ ਦਿਖਾਵੇਂ ਆ। ਵੱਛੀ ਬਿਲਕੁਲ ਖੀਰੀ ਵੱਛੀ ਆ, ਕੁਝ ਕੁ ਮਹੀਨਿਆਂ ਦੀ ਆ, ਠੀਕ ਆ।
ਅੱਛਾ,
ਤੇ ਅੱਗੇ ਜਿਹੜੇ ਵੀਰ ਚਾਹਵਾਨ ਨੇ ਖਰੀਦਣੀ ਆ ਤੁਸੀਂ, ਬਿਲਕੁਲ ਥੋੜ੍ਹੀ ਜਿਹੀ ਕੇਅਰ ਕਰਨੀ ਪਊਗੀ ਕੋਈ 2-4 ਮਹੀਨੇ।
2-4 ਮਹੀਨਿਆਂ ਦੀ ਆ, ਕੋਈ ਜ਼ਿਆਦਾ ਕੋਈ ਲੰਮੀ ਖੇਲ ਨਹੀਂ।
ਹਾਂਜੀ, ਇਹਦੀ ਉਮਰ ਕਿੰਨੀ ਵੱਛੀ ਦੀ ਜੀ?
ਇਹ ਉਮਰ 11 ਮਹੀਨੇ, 12, 11 ਦੇ 12 ਦੇ ਵਿੱਚ ਵਿੱਚ ਆ ਜੀ, ਇਹ ਸਾਲੋਂ ਘੱਟ ਹੀ ਆ ਜੀ, 10,000।
ਮਤਲਬ ਕਿ 2-4 ਮਹੀਨੇ ਸਾਂਭ ਕੇ AI ਹੋ ਜੂਗੀ ਨਾ।
ਹਾਂਜੀ, ਇਹ 16-17 ਮਹੀਨੇ ਦੇ ਵਿੱਚ ਵਿੱਚ ਜਾਣਾ ਤਿਆਰ ਆ, 15-16 ਟੀਕਾ ਪਰ।
ਇਹ ਮਦਰ ਦਾ ਇਹਦਾ ਆਪਣੇ ਘਰ ਦੀ ਹੈ ਬੱਚੀ?
ਹਾਂਜੀ, ਇਹ ਘਰ ਦੀ ਵੱਛੀ ਆ ਜੀ।
ਠੀਕ। ਮਾਂ ਮੂੰਹ ਦਾ ਦੁੱਧ ਕਿੰਨਾ ਹੈ?
ਇਹਦੀ ਮਾਂ ਦਾ ਪਹਿਲੇ ਸੂਏ ਜੀ ਇਹਦੀ ਕਪੈਸਿਟੀ 20-25 ਕਿਲੋ ਕੱਢਿਆ ਜੀ।
20-25 ਕਿਲੋ।
ਹਾਂ, ਦੂਜੇ ਸੂਏ ਸੇਲ ਕਰਤੀ ਸੀ।
ਅੱਛਾ ਅੱਛਾ, ਵੱਡੀ ਵਹਿੜ ਹੋਣੀ ਫਿਰ ਕਾਫੀ।
ਹਾਂਜੀ, ਹਾਂ, ਵੱਡੀ ਵੈੜ ਜੀ, ਵੱਡੀ HF। ਇਹ ਪਹਿਲੇ ਸੂਏ ਦੀ, ਦੂਜੇ ਐਰਕੀ ਜੇ ਵੇਚਤੀ।
ਠੀਕ ਆ ਜੀ। ਬਾਕੀ ਝੋਲੀ ਝਾਲੀ ਆਪਾਂ ਦਿਖਾਉਣੇ ਆ ਤੁਹਾਨੂੰ, ਥਣੀਆਂ ਥੁਣੀਆਂ ਦਿਖਾ ਦਿੰਦੇ ਆ ਦੋਸਤੋ ਵੀ ਇਹ ਵੱਛੀ ਵੀ ਵਿਕਾਊ ਆ, ਠੀਕ ਆ।
ਬਹੁਤ ਵਧੀਆ ਜੀ।
11 ਪੂਛ ਪੂਛ ਫੜਿਓ ਮਾੜੀ ਜੀ।
ਅੱਛਾ,
ਬਾਕੀ ਜਾਤ ਵਾਲੀ ਆ ਪਿਓਰ ਬਿਲਕੁਲ। ਪੂਛ ਵੀ ਤੁਸੀਂ ਵੇਖੋਗੇ ਜਿਹੜੇ ਹੇਅਰ ਗਰੋਥ ਥੱਲੇ ਆ, ਬਾਕੀ ਜਿਹੜੀ ਬਿਲਕੁਲ ਖੁੱਚਾਂ ਦੇ ਨਾਲ ਟੱਚ ਕਰਦੀ ਪੂਛ ਆ, ਠੀਕ ਆ। ਤੇ ਆਹ ਥਣ ਨੇ ਪ੍ਰੋਪਰ 4 ਤੇ ਸਮਾਂ ਹਜੇ ਦੋਸਤੋ ਕੋਈ 4-5 ਮਹੀਨਿਆਂ ਤੱਕ ਬਿਲਕੁਲ ਕਾਬਲ ਆ, ਠੀਕ ਆ।
4 ਕੁ ਮਹੀਨੇ ਦਾ ਖੜਦੀ ਬਈ ਵੱਛੀ, ਬਹੁਤ ਚੰਗੀ।
ਠੀਕ ਆ, ਭਰ ਜੂਗੀ ਸਰੀਰਕ ਬਣਤਰ ਵੀ ਜੇਕਰ ਵੇਖੀਏ ਤਾਂ ਕੋਈ 1.5 ਕੁਇੰਟਲ ਦੇ ਨੇੜੇ ਤੇੜੇ ਜਿਹੜਾ ਵਜਨ ਹੋਊਗਾ।
ਹਾਂਜੀ, ਲੰਮੀ ਲੰਮੀ ਪੂਰੀ 2 ਕੁਆਂਟਲ ਤੇ ਟੀਕਾ ਭਰਿਆ ਜਾਣਾ, ਮਤਲਬ ਇੰਨਾ ਹੀ ਆ, 3-4 ਮਹੀਨੇ ਦਾ।
ਤੇ ਅੱਜ ਇਹਦੀ ਫਿਰ ਭਾਜੀ ਲੈਣ ਦੇਣ ਕਿੱਥੋਂ ਤੱਕ ਭੈਣ ਭਰਾ ਜੇ ਕੋਈ ਚਾਹਵਾਨ ਹੋਇਆ ਕਿੱਥੋਂ ਤੱਕ ਦੇ ਦੇਣੀ ਆ?
ਇਹਦਾ ਵੀਰ ਜੀ ਆ ਇਹਦਾ 10,000 ਲੈਣ ਦਾ, ਕੋਈ ਮਾਨ ਤਾਨ ਕਰ ਦਾਂਗੇ, ਚਲੋ ਕੋਈ ਵੀਰ ਆਖੂ, ਪਰ ਵੱਛੀ ਬਹੁਤ ਚੰਗੀ ਆ ਜੀ।
10,000। ਠੀਕ ਹੈ ਜੀ, ਠੀਕ ਆ।
ਹਾਂਜੀ,
10,000 ਭਰਾਵੋ ਇਹਦਾ ਮਾਨਤਾਨ ਜਿਹੜਾ ਹੋ ਜਾਊਗਾ ਵਿੱਚੋਂ 10,000 ਦੇ ਵਿੱਚੋਂ, ਠੀਕ ਆ। ਤੇ ਮੂੰਹ ਮੱਥਾ ਤੁਹਾਨੂੰ ਵਿਖਾਉਣੇ ਆ, ਪਿਓਰ ਜਾਤ ਵਾਲੀ ਆ ਵੇਖੋ।
ਬਾਕੀ ਆ ਬੂਥੀ ਬੂਥੀ ਵੇਖ ਲਓ, ਇਹ ਨਹੀਂ ਵੀ ਕੋਈ ਉਹ ਜੀ ਆ,
ਕੋਈ ਬਾਹਲੀ ਆਪਾਂ ਇਹ ਨਹੀਂ ਕਹਿ ਸਕਦੇ ਕ੍ਰੋਸ ਜੀ ਜਾਂ ਦੋਗਲੀ ਜੀ ਵੀ ਹੈ, ਪੂਰੀ ਬਰੀਡ ਬਰੂਡ ਵਾਲੀ ਹੈ ਵੇਖੋ।
ਪੂਰੀ ਬਰੀਡ ਵਾਲੀ ਆ ਜੀ। ਫਿਰ ਇਹ ਨਹੀਂ ਕੋਈ
ਹਾਂ,
ਇਹਦੀ ਬਹੁਤ ਇਹ ਨਹੀਂ
ਆਹ ਦੇਖੋ ਜੀ।
ਠੰਡੀ ਹੈ ਜੀ। ਗਾਂ ਤਾਂ ਬਹੁਤ ਚੰਗੀ ਬਣੂਗੀ, 20-25 ਲੀਟਰ ਦੁੱਧ ਭਰਾਊ ਪਹਿਲਾਂ ਜਿਹੜੀ ਬਰੀਡ ਹੋਊਗੀ।
ਠੀਕ ਹੈ ਜੀ, ਆ ਜਾਓ ਲੈ ਆਈਏ ਜੀ। ਆ ਜਾਓ ਦੋਸਤੋ, ਇਹ ਐਨੀਮਲ ਤਿੰਨ ਚਾਰ ਐਨੀਮਲ ਸੀਗੇ, ਠੀਕ ਆ, ਤੇ ਜਿਨ੍ਹਾਂ ਦੇ ਵਿੱਚ ਇੱਕ ਤੁਹਾਨੂੰ ਮੱਝ ਦਿਖਾਈ ਆ, ਬਿਲਕੁਲ ਢੁੱਕੀ ਆ, ਤਿਆਰੀ ਦੇ ਵਿੱਚ ਆ, ਕੋਈ 5 7 8 10 ਦਿਨਾਂ ਤੱਕ ਬਿਲਕੁਲ ਸੂ ਪੈਣਾ ਉਹਨੇ।
ਹਾਂਜੀ ਹਾਂਜੀ, ਬਿਲਕੁਲ ਪੰਜਾਂ ਸੱਤਾਂ ਨਾਲ ਜੀ ਤਿਆਰੀ ਹੈ।
ਠੀਕ ਆ, ਤੇ ਭਾਜੀ ਸਰਬਜੀਤ ਜੀ, ਇੱਕ ਸੰਪਰਕ ਨੰਬਰ ਆਪਣੇ।
ਆਪਣਾ ਨੰਬਰ ਜੀ 9779323282।
ਠੀਕ ਹੈ ਜੀ।
ਇੱਕ ਹੋਰ ਲਿਖ ਲਓ ਜੀ, 7346727656।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਸੋ ਦੋਸਤੋ, ਇਹ ਸਨ ਮੇਰੇ ਨਾਲ ਭਾਜੀ ਸਰਬਜੀਤ ਸਿੰਘ ਤੇ ਪਿੰਡ ਸ਼ਕਰੀ ਤੁਸੀਂ ਖਾਸ ਵਿਜ਼ਿਟ ਕਰਨੀ ਹੈ। ਸਰਹਾਲੀ ਤਕਰੀਬਨ ਕੋਈ 4 ਕਿਲੋਮੀਟਰ 5 ਕਿਲੋਮੀਟਰ ਦੀ ਸਾਰੀ ਦੂਰੀ ਹੋਵੇਗੀ ਤੇ ਬਿਲਕੁਲ ਸਰਹਾਲੀ ਮੰਡ ਨਾਲ ਲੱਗਦਾ ਪਿੰਡ ਆ। ਕੈਰੋਂ ਲੋਕਾ ਪਿੰਡ ਥੋੜ੍ਹੀ ਦੂਰੀ ਤੇ ਆ ਜਾਂਦਾ ਤੇ ਇੱਕ ਪਾਸੇ ਨੌਸ਼ਹਿਰੇ ਦੀ ਦੂਰੀ ਵੀ ਥੋੜ੍ਹੀ ਆ। ਜੱਲੇ ਵਾਲਾ ਪਿੰਡ ਵੀ ਜਿਹੜਾ ਦੋਸਤੋ ਥੋੜ੍ਹੀ ਦੂਰੀ ਤੇ ਹੈਗਾ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।